ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵਹਿੜ ਆ ਬਾਈ ਸੂਈ ਸਵਾਈ, ਇੱਕ ਬਾਈ ਕੋਲੇ ਵੱਛੀ ਆ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੀ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਜੀਵਨ ਸਿੰਘ ਜੀ, ਪਿੰਡ ਘੰਡਾ ਬੰਨਾ। ਤੇ ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ? ਤਹਿਸੀਲ ਫੂਲ ਹੈ ਨਾ?
ਤਹਿਸੀਲ ਫੂਲ, ਹਾਂ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਪਿੰਡ ਭਾਈ ਰੂਪਾ ਵੀ ਰਹਿ ਜਾਂਦਾ, ਭਦੌੜ ਵੀ ਨੇੜੇ ਆ, ਛੰਨਾ ਗੁਲਾਬ ਸਿੰਘ ਵਾਲਾ, ਸਾਰੇ ਨੇੜੇ
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
707826137।
ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਤੀਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਵੀਰੇ?
ਇਹਨੂੰ ਦਿਨ 7 ਹੋ ਗਏ ਜੀ ਅੱਜ।
ਬੱਚਾ ਕੀ ਆ ਮਗਰ?
ਮਗਰ ਵੱਛੀ ਹੈ ਜੀ।
ਵੱਛੀ ਚੰਗੀ ਹੈ ਨਾ?
ਹਾਂਜੀ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਚੈੱਕ ਕਰ ਲਓ, ਵੱਛੀ ਬਹੁਤ ਚੰਗੀ ਹੈ ਨਾ?
ਹਾਂਜੀ।
ਨਾਸਾਂ ਨੂਸਾਂ ਗੁਲਾਬੀ, ਪ੍ਰਿੰਟ ਪ੍ਰੁੰਟ ਇੱਕ ਨੰਬਰ। ਕਿੰਨਾ ਕੁ ਦੁੱਧ ਆ ਬਾਈ ਹੁਣ?
ਦੁੱਧ ਜੀ ਹੁਣ 14 ਕਿਲੋ ਦੁੱਧ ਤਿਆਰ ਹੈ ਇਹਦੇ ਥੱਲੇ।
ਨੈਟ ਦੋ ਡੰਗ ਚੋ ਕੇ ਲੈ ਜੇ ਹਨਾ?
ਹਾਂਜੀ ਹਾਂ।
ਗੁਲਾਬੀ ਥਣ, ਫੇਸ ਫੂਸ ਬੜਾ ਪਿਆਰਾ।
ਪਿਛਲੇ ਸੂਏ 15 ਕਿਲੋ ਦੁੱਧ ਦਿੱਤਾ ਸੀ ਇਹਨੇ।
ਓਕੇ ਬਾਈ, ਖੋਲ ਦੇ ਬਾਈ, ਮਾੜੀ ਤੋਰ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਬੱਚਾ ਆ ਗਿਆ ਮਗਰ ਵੱਛੀ। ਬਾਕੀ ਜਿਹੜਾ ਟਾਈਮ ਆ ਵੀਡੀਓ ਬਣਾਉਣ ਦਾ ਤਕਰੀਬਨ 11 ਵੱਜ ਗਏ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਸ਼ਾਮ ਤੱਕ ਆਰਡਰ ਆ ਜਿਹੜਾ ਇਹਨੇ ਹੋਰ ਵੀ ਸੋਹਣਾ ਤਿਆਰ ਕਰ। ਤੋਰਾ ਤੂਰਾ ਇੱਕ ਨੰਬਰ ਹੈ ਕਿ ਨਹੀਂ ਬਾਈ?
ਹਾਂਜੀ ਹਾਂ।
ਤੇ ਕੀ ਮੁੱਲ ਹੈ ਵੀਰੇ ਜਾਇਜ਼?
ਮੁੱਲ ਇਹਦਾ ਬਾਈ 70,000 ਰੁਪਇਆ।
70,000, ਮਾਣ ਤਾਨ ਹੋ ਜੂ?
ਹਾਂਜੀ ਹਾਂ, ਮਾਣ ਤਾਨ ਹੋ ਜੂਗਾ।
ਠੀਕ ਆ ਬਾਈ, 70,000 ਰੁਪਿਆ ਮੁੱਲ ਆ, ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜੂ।
ਪੂਰਾ ਵਧੀਆ।
ਅਡਰ ਨੇੜ ਤੋਂ ਚੈੱਕ ਕਰ ਲਓ। ਚਵਾਈ ਚੂਈ ਕਿਵੇਂ ਆ ਭਰਾ?
ਚਵਾਈ ਓਕੇ ਆ ਜੀ, ਕਿਵੇਂ ਮਰਜ਼ੀ ਚੋਈ ਜਾਵੇ ਬੰਦਾ।
ਠੀਕ ਆ। ਅੱਗੇ ਆ ਗਈ ਵੱਛੀ, ਕਿੰਨੀ ਉਮਰ ਹੈ ਇਹਦੀ ਬਾਈ?
ਵੱਛੀ ਦੀ ਉਮਰ 13 ਮਹੀਨੇ ਹੈ ਜੀ।
ਓਕੇ, ਕਿਹੜੇ ਸੀਮਨ ਦੀ ਆ ਪਤਾ ਕੁਛ ਵੀਰੇ?
ਨਾ ਸੀਮਨ ਤਾਂ ਜੀ ਕੋਈ ਪਤਾ ਨਹੀਂ, ਅਸੀਂ ਬਸ ਊਂ ਹੀ ਦੇਸੀ ਜੀ ਕੰਮ।
ਠੀਕ ਆ ਬਾਈ, ਕੀ ਰਿਕਾਰਡ ਹੈ ਇਹਦੀ ਮਾਂ ਦਾ?
ਰਿਕਾਰਡ ਜੀ ਇਹਦੇ ਥੱਲੇ 16 ਕਿਲੋ ਦੁੱਧ ਸੀ, ਉਹ ਵਹਿੜ ਖੜੀ ਹੈ ਸਾਹਮਣੇ।
ਆਹ ਖੜੀ ਇਹਦੀ ਮਾਂ ਹੈ। ਠੀਕ ਆ ਬਾਈ, ਤੇ ਕੀ ਮੁੱਲ ਹੈ ਵੀਰੇ ਜਾਇਜ਼?
ਮੁੱਲ ਇਹਦਾ 18,000 ਰੁਪਏ ਜੀ।
ਮਾੜੀ ਖੋਲੀ ਤੋਰੀ ਬਾਈ। 18,000 ਰੁਪਿਆ ਮੁੱਲ ਆ, ਮਾਣ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਕੱਦ ਵਿੱਡ ਚੰਗਾ, ਬਰੀਡ ਚੰਗੀ ਆ ਬਾਈ। ਗਰਮੀ ਘੱਟ ਮੰਨੂ, ਫੈਂਟ ਫੂੰਡ ਇਹਦੀ ਕਰਮ ਵਾਲੀ ਦੀ ਫੁੱਲ ਆਊ। ਕਿਆ ਬਾਤ, ਬੰਦ ਕੋਈ ਨਹੀਂ ਬੰਦ। ਝੋਲੀ ਤਾਂ ਚਾਰ ਥਣ ਹੀ ਹੋਣਗੇ ਹਨਾ?
ਹਾਂਜੀ ਹਾਂ, ਓਕੇ ਆ ਜਮਾ।
ਠੀਕ ਆ ਬਾਈ। ਨਗ ਸੀ ਭਰਾ ਕੋਲੇ ਦੋ ਬਾਈ, ਦੋਨੇ ਹੀ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।